ਪੁਣੇ ਪੰਜਾਬ ਸਰਕਾਰ ਨੇ ਜਿਹੜਾ ਫੈਸਲਾ ਲਿਆ ਕਿ 10 ਲੱਖ 70 ਹਜ਼ਾਰ ਜਿਹੜੇ ਨੀਲੇ ਕਾਰਡ ਰਾਸ਼ਨ ਵਾਲੇ ਗਰੀਬ ਲੋਕਾਂ ਤੇ ਕੱਟੇ ਗਏ ਸੀ ਉਹ ਦੁਬਾਰਾ ਬਹਾਲ ਕੀਤੇ ਜਾਣਗੇ ਉਸ ਫੈਸਲੇ ਨੇ ਇਹ ਸਾਰਾ ਪੋਲ ਖੋਲ੍ਹ ਕੇ ਰੱਖ ਦਿੱਤਾ ਕਿ ਕਿਸ ਤਰੀਕੇ ਘਟਿਆ ਰਾਜਨੀਤੀ ਹੇਠ 2 ਸਾਲ 10 ਲੱਖ 70 ਹਜ਼ਾਰ ਪਰਿਵਾਰਾਂ ਨੂੰ ਇਸ ਆਮ ਆਦਮੀ ਪਾਰਟੀ ਦੀ ਭਗਵੰਤ ਮਾਨ ਜੀ ਦੀ ਸਰਕਾਰ ਨੇ ਨਾਜਾਇਜ਼ ਸਜਾ ਦਿੱਤੀ ਸੀ ਉਸ ਵੇਲੇ ਮੁੱਖ ਮੰਤਰੀ ਸਾਹਿਬ ਬੜੀਆਂ ਬਾਹਾਂ ਖੜੀਆਂ ਕਰਕੇ ਕਹਿੰਦੇ ਸੀ ਕਿ ਬਸਤੀਜਕਰ ਵਾਲਿਆਂ ਦੇ ਵੀ ਕਾਰਡ ਬਣ ਗਏ ਸਰਪੰਚਾਂ ਦੇ ਵੀ ਕਾਰਡ ਬਣ ਗਏ ਵੱਡੇ ਵੱਡੇ ਠਰਾਡਾ ਦੇ ਕਾਰਡ ਬਣ ਗਏ ਤੇ ਅੱਜ ਜਦੋਂ ਤੁਸੀਂ ਉਹਨੂੰ ਬਹਾਲ ਕਰਦੇ ਹੋ ਪਾਰਲੀਮੈਂਟ ਦੀ ਇਲੈਕਸ਼ਨ ਨੂੰ ਮੁੱਖ ਰੱਖ ਕੇ ਤੇ ਤੁਹਾਡਾ ਜਿਹੜਾ ਝੂਠ ਹੈ ਉਹ ਖੁੱਲ ਕੇ ਨੰਗਾ ਹੋ ਜਾਏ ਜੇ ਇੱਕ ਕਾਰ ਤੇ ਚਾਰ ਵੀ ਔਸਤ ਮੈਂਬਰ ਹੁਣ ਤੇ 40 ਲੱਖ ਲੋਕਾਂ ਨੂੰ ਗਰੀਬ ਲੋਕਾਂ ਨੂੰ ਤੁਸੀਂ 2 ਸਾਲ ਅਨਾਜ ਤੋਂ ਜਿਹੜਾ ਉਹ ਆਪਣੇ ਹੱਕ ਤੋਂ ਵਾਂਝਾ ਰੱਖਿਆ ਕਿ ਇਸ ਕਰਕੇ ਦੁਕਾਨੇ ਤੁਹਾਡੀ ਸਰਕਾਰ ਬਣਾਈ ਸੀ ਪੰਜਾਬ ਦੇ ਵਿੱਚ ਕਿ ਜਿਹੜੀ ਇੰਨੇ ਸਾਲਾਂ ਤੋਂ ਸਕੀਮ ਚੱਲਦੀ ਪਈ ਸੀ ਤੁਸੀਂ ਉਹਨਾਂ ਗਰੀਬਾਂ ਦਾ ਮਜ਼ਾਕ ਵੀ ਉਡਾਇਆ ਉਹਨਾਂ ਤੇ ਕਈ ਤਰ੍ਹਾਂ ਦੇ ਝੂਠੇ ਦੋਸ਼ ਵੀ ਲਾਏ ਤੇ 2 ਸਾਲ ਤੁਸੀਂ 40 ਲੱਖ ਲੋਕਾਂ ਨੂੰ ਇਸ ਸਹੂਲਤ ਤੋਂ ਵਾਂਝਾ ਰੱਖਿਆ ਜਿਹੜੀ ਦੋ ਡੰਗ ਦੀ ਰੋਟੀ ਦੀ ਸਹੂਲਤ ਆ ਉਹ ਵੀ ਤੁਸੀਂ ਬੰਦ ਕਰ ਦਿੱਤੀ ਹੁਣ ਮੈਂ ਮੁੱਖ ਮੰਤਰੀ ਸਾਹਿਬ ਨੂੰ ਪੁੱਛਣਾ ਚਾਹੁੰਦਾ ਵੀ ਤੁਸੀਂ ਕ੍ਰੈਡਿਟ ਨੂੰ ਲੈ ਰਹੇ ਹੋ ਕਿ ਮੈਂ ਹੁਣ 10 ਲੱਖ 70 ਹਜ਼ਾਰ ਬਹਾਲ ਕਰ ਰਿਆਂ ਕਟਿਆ ਵੀ ਤੁਸੀਂ ਜੇ ਤੁਹਾਡੇ ਹਕੂਮਤ ਨੇ ਕਟਿਆ ਗਿਆ ਸੀ ਪੋਲੀਟੀਕਲ ਨਹੀਂ ਕਟਿਆ ਗਿਆ ਸੀ ਤੇ ਫਿਰ ਦੱਸੋ ਕਿੰਨੇ ਅਫਸਰਾਂ ਦੇ ਖਿਲਾਫ ਤੁਸੀਂ ਐਕਸ਼ਨ ਲਿਆ ਜਿਨ੍ਹਾਂ ਨੇ ਉਹਨਾਂ ਦੇ ਨਜਾਇਜ਼ ਕੱਟੇ ਸੀ ਇਸ ਤਰ੍ਹਾਂ ਪ੍ਰਸ਼ਾਸਨ ਚੱਲਦਾ। ਅਗਰ ਉਹਨਾਂ ਗਰੀਬਾਂ ਦੇ ਕਾਰਡ ਗਲਤ ਕੱਟੇ ਗਏ ਸੀ ਤੇ ਤੁਹਾਨੂੰ ਹੁਣ ਤੱਕ ਕਿੰਨੇ ਅਫਸਰ ਸਸਪੈਂਡ ਕਰਨੇ ਚਾਹੀਦੇ ਸੀ? ਤੁਸੀਂ ਇੱਕ ਦੇ ਖਿਲਾਫੀ ਐਕਸ਼ਨ ਨਹੀਂ ਲਿਆ। ਤੁਸੀਂ ਇਸ ਕਰਕੇ ਕੋਈ ਇਨਕੁਆਰੀ ਆਰਡਰ ਨਹੀਂ ਕੀਤੀ ਇਸ ਗੱਲ ਦੀ ਕਿਉਂਕਿ ਤੁਹਾਡੇ ਆਪਣੇ ਹੁਕਮਤ ਦੇ ਤੁਸੀਂ ਕਟਾਏ ਸੀ। ਜਿਹੜੇ ਲੋਕਾਂ ਨੇ ਤੁਹਾਨੂੰ ਵੋਟਾਂ ਨਹੀਂ ਪਾਈਆਂ ਜਿਹੜੇ ਲੋਕੀ ਦੂਜੀਆਂ ਪਾਰਟੀਆਂ ਨਾਲ ਸੀ ਤੁਸੀਂ ਉਹਨਾਂ ਦੇ ਕਾਰਡ ਕੱਢ ਦਿੱਤੇ। ਜਦੋਂ ਅਸੀਂ ਥੱਲੇ ਜਾ ਕੇ ਜ਼ਮੀਨ ਦੇ ਉੱਤੇ ਆਵਾਜ਼ ਉਠਾਈ ਇਹ ਇਸ਼ੂ ਪੜਿਆ ਤੁਹਾਨੂੰ ਲੱਗਿਆ ਕਿ ਪਾਰਲੀਮੈਂਟ ਵਿੱਚ ਵੋਟਾਂ ਨਹੀਂ ਪੈਣੀਆਂ ਤੇ ਹੁਣ ਤੁਸੀਂ ਬਹਾਲ ਕਰ ਦਿੱਤੇ ਤੁਹਾਡਾ ਸਾਰੀ ਜਿਹੜੀ ਗੰਦੀ ਰਾਜਨੀਤੀ ਹੈ ਉਹ ਖੁੱਲ ਕੇ ਸਾਹਮਣੇ ਆ ਗਈ ਪਰ ਲੋਕੀ ਬਖਸ਼ਣਗੇ ਨਹੀਂ ਮੁੱਖ ਮੰਤਰੀ ਸਾਹਿਬ ਪਾਰਲੀਮੈਂਟ ਵਿੱਚ ਜਵਾਬਦੇਹੀ ਦੇਣਾ ਪਊਗਾ ਸਿਰਫ ਇੱਕ ਪੋਲਟਿਕਸ ਵੈਂਡੈਟਾ ਕਰਕੇ ਕਾਰ ਕੱਟੇਗੀ ਇਸ ਕੋਲ ਨਹੀਂ ਕੋਈ ਹੋਰ ਕੋਈ ਕਾਰਨ ਨਹੀਂ ਨਹੀਂ ਜੇ ਵੈਂਡੈਟਾ ਪੋਲਟਿਕਸ ਨਾ ਹੁੰਦੀ ਇਹ ਜਾਣਬੁੱਝ ਕੇ ਬਦਰਾ ਰਹਿਣ ਦੀ ਭਾਵਨਾ ਨਾਲ ਨਾ ਕੱਟੇ ਜਾਂਦੇ ਤੇ ਫਿਰ ਕਿਸੇ ਅਫਸਰ ਤੇ ਐਕਸ਼ਨ ਹੁੰਦਾ ਤੁਸੀਂ ਇੱਕ ਦਸਤੇ ਪੰਜਾਬ ਦਾ ਅਫਸਰ ਜਿੱਤੇ 10,70,000 ਛੋਟਾ ਨਹੀਂ ਬਹੁਤ ਵੱਡੀ ਫਿਕਰ ਅਕਾਲਗਲ ਕੁਝ ਕੀ ਮੰਗ ਕਰਦਾ ਹੈ ਕਿ ਅਸਰਾਂ ਦੇ ਉੱਤੇ ਅਸੀਂ ਤੇ ਹੁਣ ਲੋਕਾਂ ਨੂੰ ਕਹਿੰਨੇ ਆ ਕਿ ਇਹਨਾਂ ਨੂੰ ਜਦੋਂ ਆਉਂਦੇ ਆ ਉਥੇ ਚੌਂਕ ਦੇ ਵਿੱਚ ਪਿੰਡ ਦੇ ਵਿੱਚ ਖੜ ਕੇ ਪੁੱਛੋ ਵੀ ਤੁਸੀਂ ਵੱਡੇ ਵੱਡੇ ਵਾਅਦੇ ਕੀਤੇ ਸੀ ਤੁਸੀਂ ਤਾਂ ਸਾਡੇ ਜਿਹੜੀ ਪਹਿਲੀ ਸਹੂਲਤ ਮਿਲਦੀ ਸੀ ਉਹ ਵੀ ਬੰਦ ਕਰ ਦਿੱਤੀ ਉਹਦਾ ਜਵਾਬ ਹੁਣ ਲੋਕੀ ਦੇਣਗੇ ਸੱਜਾ ਲੋਕੀ ਦੇਣਗੇ